ਝੋਨੇ ਨੇ ਰਗੜ ਤੇ ਦਾਤਾ ਐਤਕੀ। ਕਣਕ ਵੀ ਨਰਮੀ ਲੱਗਦੀ ਆ ਯਾਰ, ਵੇਖੀ ਮਾਲਕਾ ਕਿਤੇ ਰਗੜ ਨਾ ਤੇ।
ਵਾਹਿਗੁਰੂ ਵਾਹਿਗੁਰੂ।
ਠੇਕਾ ਹੀ ਨਹੀਂ ਪੂਰਾ ਹੋਣਾ।
ਸੱਚੇ ਪਾਤਸ਼ਾਹ।
ਆਹ ਕਿਹੜਾ ਬਰਾੜ ਸਾਹਿਬ, ਕਿੱਧਰ?
ਮਾਲਕਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਾਹਰ ਕੱਢ ਮੋਟਰਸਾਈਕਲ ਬਾਈ।
ਕੀ ਹੋ ਗਿਆ?
ਮੋਟਰਸਾਈਕਲ ਬਾਹਰ ਕੱਢ।
ਵਾਹਣ ਯਾਰ ਮੇਰਾ, ਐ ਬਾਹਰ ਕਿਉਂ ਕੱਢਾਂ?
ਬਾਈ ਤੇਰਾ ਵਾਹਣ 5 ਸਾਲਾਂ ਬਾਅਦ ਹੈ, 5 ਸਾਲ ਦਾ ਠੇਕਾ ਮੇਰੇ ਨਾਲ ਲਿਖਿਆ ਨਾ।
ਲਿਖਿਆ ਯਾਰ, ਪਰ ਐਂ ਤਾਂ ਨਹੀਂ ਕਿਤੇ ਲਿਖਿਆ ਸੀ ਵੀ ਮੱਥਾ ਨਹੀਂ ਟੇਕਣ ਆਉਣਾ ਮੈਂ।
ਬਰਾੜ ਸਾਹਿਬ ਦੇਖ, ਗੱਲਾਂ ਜਿਹੜੀਆਂ ਹੋਈਆਂ ਹੁਣ ਕਮਿਟਮੈਂਟ ਤੇ ਰਹਿ ਉਸ ਤੇ, ਠੀਕ ਹੈ? ਬੰਦਿਆਂ 'ਚ ਗੱਲਾਂ ਹੋਈਆਂ, ਲਿਖਤ ਹੋਈ ਹੈ, ਠੀਕ ਹੈ?
ਠੀਕ ਹੈ ਜੀ।
ਬਾਹਰ ਕੱਢ ਮੇਰਾ ਭਰਾ ਇਹਨੂੰ, ਠੀਕ ਹੈ? ਗੱਲ ਹੋਈ ਸੀ
ਮੋਟਰਸਾਈਕਲ ਦਾ ਯਾਰ ਧੱਕਾ ਯਾਰ, ਐਂ ਤਾਂ ਹੁਣ ਵਾਹਣ ਦਾ ਮਾਲਕ ਆ ਮੈਂ ਯਾਰ, ਠੇਕੇ ਤੇ ਦਿੱਤਾ, ਮਾਲਕੀ ਦਾ ਨਹੀਂ।
5 ਸਾਲ ਮੈਂ ਮਾਲਕ ਹਾਂ, ਠੇਕਾ ਲਿਆ ਨਾ ਮੂੰਹੋਂ ਮੰਗਵਾਂ।
ਮੈਂ ਠੇਕਾ ਲਿਆ, ਐ ਉਹ ਤਾਂ ਨਹੀਂ ਵੀ ਵਾਹਣ ਮੁੱਲ ਦੇਤਾ ਯਾਰ ਮੈਂ ਇਹ।
ਯਾਰ ਮੁੱਲ ਨਹੀਂ ਦੇਤਾ, ਗੱਲ ਬੰਦਿਆਂ 'ਚ ਕੀ ਹੋਈ ਸੀ, ਲਿਖਤ ਹੋਈ ਨਾ।
ਹਾਂਜੀ,
ਮੈਂ ਤੇਰੀਆਂ ਮਿੰਨਤਾਂ ਕੀਤੀਆਂ ਉਦੋਂ ਵੀ ਯਾਰ, ਪਹਿਲਾਂ ਝੋਨੇ ਦੇ ਮਾਂਜੇ ਪਏ ਆ ਵੀ ਗਾਂਹ ਠੇਕਾ ਕਰ ਲੈ ਘੱਟ, ਤੈਨੂੰ ਕਿਹਾ ਕਿ ਨਹੀਂ ਕਿਹਾ?
ਠੇਕਾ ਜਿਹੜਾ ਚੱਲੀ ਜਾਂਦਾ ਉਹੀ ਮੈਂ ਲਿਆ ਜੀ।
ਕਿੰਨਾ ਲਿਆ?
85,000 ਰੁਪਏ।
ਜਿਹੜੇ ਚੰਗੇ ਬੰਦੇ 75 ਵੀ ਲਈ ਜਾਂਦੇ, 77 ਵੀ ਲਈ ਜਾਂਦੇ ਤੇ 85।
ਵਾਹਣ ਦੇਖੋ ਜੀ ਤੁਸੀਂ, ਐ ਵਾਹਣ ਮਾੜਾ ਹੈ?
ਯਾਰ ਦੂਜਿਆਂ ਦੇ ਕਿਤੇ ਸਿੱਟੇ ਪਏ ਆ, ਦੱਸ ਦੂਜਿਆਂ ਦੇ ਵਾਹਣਾਂ 'ਚ ਹੈ ਨਹੀਂ ਕੁਝ ਕੱਢਣ ਪਾਉਣ ਨੂੰ।
ਨਹੀਂ ਆਏ ਨਾ ਕਰੋ।
ਬਰਾੜ ਸਾਹਿਬ ਦੇਖ ਮੇਰੀ ਗੱਲ ਸੁਣ, ਵਿਗਾੜ ਨਾ ਪਵੇ, ਠੀਕ ਹੈ?
ਹੂੰ ਹੂੰ
ਮਾੜੇ ਜਿਹੇ ਪਿੱਛੇ ਤੈਨੂੰ ਪਤਾ ਮੁੜ ਕੇ ਸਿਰ ਲੈ ਜਾਂਦੇ ਹੁੰਦੇ ਆ। ਕਮਿਟਮੈਂਟ ਹੋਈ ਆ ਆਪਣੀ।
ਮੈਂ ਮੱਥਾ ਟੇਕਣ ਜਾਣਾ ਯਾਰ।
ਮੱਥਾ ਘਰੋਂ ਟੇਕ ਬਾਈ।
ਨਹੀਂ ਆਏ ਨਹੀਂ, ਹੁਣ ਬਾਬੇ ਰੋਸੇ ਜਾਣਗੇ ਸਾਡੇ ਦਾ ਯਾਰ, ਸਾਰਾ ਕਲੇਸ਼ ਪੈ ਜੂ ਘਰੇ, ਉਲਟ ਜਾਂਦਾ ਸਾਰਾ ਘਰ, ਮੂਧਾ ਵੱਜ ਜਾਂਦਾ।
ਬਾਬੇ ਅੱਛਾ, ਉਦੋਂ ਨਹੀਂ ਪਤਾ ਸੀਗਾ ਵੀ ਬਾਬੇ ਦੇ ਆਉਣਾ ਪਊਗਾ।
ਇਹ ਤਾਂ ਫਿਰ ਆਪਾਂ ਕਿਤੇ ਲਿਖਿਆ ਵੀ ਨਹੀਂ।
ਬਰਾੜ ਸਾਹਿਬ ਮੈਂ ਸਿੱਧੀ ਗੱਲ ਕਹਤੀ, ਮੈਂ ਨਹੀਂ ਵੜਨ ਦੇਣਾ, ਠੀਕ ਹੈ? ਬੰਦਿਆਂ 'ਚ ਗੱਲ ਹੋਈ ਸੀ, ਮੈਂ ਪਹਿਲਾਂ ਤਾਂ ਹੀ ਇਹ ਗੱਲਾਂ ਟੋਕ ਕੇ ਰੱਖੀਆਂ ਸੀਗੀਆਂ। ਜੇ ਆਖੇ ਤਾਂ ਬੰਦੇ ਸੱਦ ਲੈ ਇੱਥੇ, ਤੇਰੇ ਹੁਣੇ ਮੂੰਹ ਤੇ ਪਤਾ ਲੱਗ।
ਮੱਥਾ ਤਾਂ ਫਿਰ ਮੈਂ ਟੇਕ ਕੇ ਜਾਊਂਗਾ।
ਨਹੀਂ ਮੈਂ ਐ ਨਹੀਂ ਟੇਕਣ ਦਾ ਲੰਘ, ਫਿਰ ਤੂੰ ਨਹੀਂ ਵੜਨ ਦੇਣਾ।
ਇਹ ਮੱਥਾ ਤਾਂ ਫਿਰ ਮੈਂ ਟੇਕ ਕੇ ਜਾਊਂਗਾ, ਆਹ ਤਾਂ ਕਿੱਲੇ ਵਾੜ ਤਾਂ ਮੜੀ ਆਪਣੀ।
ਯਾਰ ਕਿੱਲਾ ਛੱਡ, ਬੇਸ਼ੱਕ 10 ਕਰਮਾਂ ਤੇ ਬਟੀ ਹੋਵੇ, ਮੈਂ ਤੈਨੂੰ ਕਹਦਾ ਵੀ ਉਹ ਖਾਲਾ ਰਹਿ ਗਿਆ ਨਾ ਪਿੱਛੇ, ਖਾਲੇ ਤੋਂ ਉਰਲੇ ਪਾਸੇ ਬਾਈ ਮੈਂ 5 ਸਾਲ ਤੈਨੂੰ ਉਤਰਨ ਨਹੀਂ ਦੇਣਾਗਾ, ਸਿੱਧੀ ਗੱਲ ਸੁਣ ਲੈ ਪੰਜਾਬੀ 'ਚ।
ਹੂੰ ਨਹੀਂ ਆਏ ਤਾਂ ਯਾਰ ਮਾਲਕੀ ਗਲਤ ਆ ਬੰਦੇ।
ਤੂੰ ਉਦੋਂ ਤੂੰ ਮੇਰੀ ਇੱਕ ਸੁਣੀ, ਉਦੋਂ ਮੈਂ ਤੇਰੀਆਂ ਮਿੰਨਤਾਂ ਕੀਤੀਆਂ, ਮੈਂ ਕਿਹਾ ਯਾਰ ਝੋਨੇ ਨੇ ਮਾਰਤੇ, ਠੇਕਾ ਬਾਈ ਗਾਂ ਘਟਾ ਲਾ, ਕੋਈ 2-4 ਹਜ਼ਾਰ ਤੱਕ ਘਟਾ ਲਾ, ਕੀ ਫਰਕ ਪੈਂਦਾ ਤੈਨੂੰ? ਤੂੰ ਤਾਂ ਨਾਲ ਦੀ ਨਾਲ ਹੀ ਉਹ ਟੀਸੇ ਤੇ ਚੜ ਗਿਆ ਵੀ ਬਈ ਮੈਂ ਤਾਂ 85 ਵਾਲੇ
ਜਿਹੜਾ ਚੱਲਦਾ ਜੀ ਹੁਣ ਉਹੀ ਆਪਾਂ ਸਾਰਿਆਂ ਨੇ ਲਿਆ। ਵਾਹਣ ਵੇਖੋ ਜਮਾਂ
ਚੱਲਦਾ ਤਾਂ ਮੈਂ ਤੈਨੂੰ ਕਿਹਾ 75 ਵੀ ਲਈ ਬੈਠੇ ਚੰਗੇ ਬੰਦੇ, ਤੂੰ ਆਖਿਆ ਨਾ ਮੇਰੇ ਤਾਂ ਘਰੇ 85 85 ਹਜ਼ਾਰ ਵਾਲੇ ਗੇੜੇ ਮਾਰਦੇ ਆ, ਠੀਕ ਹੈ?
ਗੇੜੇ ਮਾਰਦੇ ਸੀ, ਬਿਲਕੁਲ ਮਾਰਦੇ ਸੀ।
ਮੇਰੀ ਮਜਬੂਰੀ ਸੀ, ਮੈਂ ਕਿਹਾ ਚੱਲ ਠੀਕ ਹੈ ਯਾਰ, ਇੰਨੇ ਚਿਰ ਦੇ ਵਾਹੀ ਜੰਨੇ ਵਾਹਣ ਦਾ ਹਿਸਾਬ ਆਇਆ ਵਾ, ਤੇ ਤੂੰ ਅੜ ਗਿਆ ਉੱਥੇ। ਮੈਂ ਤੈਨੂੰ ਕਿਹਾ ਸੀ ਨਾ 75 ਲਿਆ ਲੋਕਾਂ ਨੇ, 77 ਲਿਆ, 80 ਲੈ ਲਾ, ਕਿਹਾ ਸੀ ਨਾ।
ਹੁਣ ਤਾਂ ਹੂੰ
ਮੈਂ ਤੈਨੂੰ ਸਿੱਧੀ ਗੱਲ ਕਹਿਤੀ ਬਾਈ, ਠੀਕ ਹੈ? ਵੀ ਨਹੀਂ ਤਾਂ ਜਿਹੜੀਆਂ ਸ਼ਰਤਾਂ ਹੋਈਆਂ ਸੀ ਵੀ ਜਿਹੜਾ ਮੁਕਰੂਗਾ।
ਮੈਂ ਤੁਹਾਡੀ ਸਾਰੀ ਗੱਲ ਮੰਨਦਾ, ਪਰ ਹੁਣ ਬਾਬੇ ਨੂੰ ਤਾਂ ਮੱਥਾ ਟੇਕਣਾ ਯਾਰ। ਬਾਬੇ ਬਾਬੇ ਰੁੱਸ ਜਾਣਗੇ, ਘਰ ਮੂਧਾ ਵਾਜੂਗਾ।
ਯਾਰ ਘਰ ਮੂਧਾ ਵੱਜੇ ਤੇਰਾ ਤਾਂ ਚਾਹੇ ਜੋ ਮਰਜ਼ੀ ਮੂਧਾ ਵੱਜੇ ਬਾਈ, ਮੇਰੀ ਸਾਫ਼ ਗੱਲ ਸੁਣ ਲੈ ਬਰਾੜ ਸਾਹਿਬ, ਵੀ ਜਦੋਂ ਗੱਲ ਨਿਬੜ ਗਈ ਵੀ 5 ਸਾਲ ਇਹ ਗੱਲ ਹੋਈ ਸੀ ਨਾ ਲਿਖਤ ਦੇ ਵਿੱਚ ਵੀ ਮੇਰੀ ਬਿਨਾਂ ਮਰਜ਼ੀ ਦੇ ਤੁਸੀਂ ਵਾਹਣ 'ਚ ਪੈਰ ਨਹੀਂ ਰੱਖੋਗੇ।
ਹੂੰ ਹੂੰ ਹੂੰ
ਹੁਣ 5 ਸਾਲ ਜੇ ਠੇਕਾ ਦੇਣਾ ਕੀਤਾ, ਜੇ ਐਗਰੀਮੈਂਟ ਹੋ ਗਿਆ ਤਾਂ ਮਾਲਕ 5 ਸਾਲ ਮੈਂ ਆ ਬਾਈ, ਠੀਕ ਹੈ?
ਨਹੀਂ ਮਾਲਕੀ ਤਾਂ ਨਹੀਂ ਫਿਰ ਐ ਹੁੰਦੀ ਹੁਣ ਯਾਰ। 5 ਸਾਲ ਕੱਲਾ ਵਾਹਣ ਠੇਕੇ ਤੇ ਦਿੱਤਾ ਮੈਂ, ਠੇਕਾ ਲਿਖਿਆ ਵੇ ਉਹਦੇ ਵਿੱਚ ਦੇਖੋ।
ਠੇਕੇ 'ਚ ਬਾਈ ਇਹ ਲਿਖਿਆ, ਜਦੋਂ ਤੂੰ ਅੜ ਗਿਆ ਨਾ ਵੀ ਮੇਰੇ ਤਾਂ ਘਰੇ 85 85 ਹਜ਼ਾਰ ਵਾਲੇ ਗੇੜੇ ਮਾਰਦੇ ਆ, ਤੂੰ ਅੜ ਕੇ 85 ਲੈ ਬੰਦਿਆਂ ਦੇ ਵਿੱਚ, ਤੇ ਬੰਦਿਆਂ 'ਚ ਇਹ ਸ਼ਰਤਾਂ ਹੋਈਆਂ ਵੀ ਬਾਈ ਮੈਂ 85 ਦੇ ਦੂੰਗਾ, ਪਰ ਮੈਂ ਜਿੰਨਾ ਚਿਰ ਠੇਕੇ ਦਾ ਜਿਹੜਾ ਲਿਖਤ ਐਗਰੀਮੈਂਟ ਪੂਰਾ ਨਹੀਂ ਹੁੰਦਾ ਤੇ ਮੈਂ ਵਾਹਣ 'ਚ ਪੈਰ ਨਹੀਂ ਧਰਨ ਦੇਣਾ।
ਹੂੰ ਹੂੰ
ਕਿਹਾ ਸੀ ਕਿ ਨਹੀਂ ਕਿਹਾ ਸੀ?
ਇਹ ਤਾਂ ਕਿਹਾ ਸੀ ਜ਼ਰੂਰ, ਪਰ ਹੁਣ ਮੱਥਾ ਤਾਂ ਮੈਂ ਟੇਕ ਕੇ ਹੀ ਜਾਊਂਗਾ।
ਇਹ ਗੱਲ ਹੋਈ ਸੀ ਨਾ?
ਹੋਈ ਸੀ, ਪਰ ਮੱਸਿਆ ਦੀ ਮੱਸਿਆ ਦਾ ਹੁਣ ਫਿਰ ਮੈਂ ਮੱਥਾ ਟੇਕ ਕੇ ਹੀ ਜਾਣਾ ਹੈ।
ਯਾਰ ਮੱਸਿਆ ਦੀ ਮੱਸਿਆ ਤੂੰ ਤਾਂ ਮਤਲਬ ਸਾਲ ਦੇ ਵਿੱਚ 12 ਵਾਰੀ ਡੰਡੀਆਂ ਪਾਏਂਗਾ ਇੱਥੋਂ ਦੀ।
ਫਿਰ ਪਾਉਣਾ ਪਊਗਾ, ਮੱਸਿਆ ਦੀ ਮੱਸਿਆ ਮੱਥਾ ਟੇਕਣਾ, ਬਾਬੇ ਰੁੱਸ ਜਾਣਗੇ।
ਝੋਨੇ ਨੇ ਬਥੇਰਾ ਰਗੜਿਆ, ਠੀਕ ਹੈ ਨਾ? 20-25 ਮਣ ਦਾ ਘਾਟਾ ਹੈ ਕਿੱਲੇ ਮਗਰ। ਮੈਂ ਸਿੱਧੀ ਗੱਲ ਬਈ, ਮੈਂ ਪੈਰ ਨਹੀਂ ਧਰਨ ਦੇਣਾਗਾ। ਬੰਦੇ ਸੱਦ ਲਾ ਇੱਥੇ, ਮੈਂ ਹੁਣ ਤੂੰ ਕਰ ਲੈ ਫੋਨ, ਮੈਂ ਕਰ ਲੈਣਾ। ਬੰਦੇ ਬੁਲਾ ਲਾ, ਹੁਣੇ ਪਤਾ ਲੱਗ ਜੂ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਬਰਾੜ ਸਾਹਿਬ ਉਹਦੇ ਵਿੱਚ ਸੀਗੇ?
ਹੈਗੇ ਸੀ।
ਸੰਧੂ ਸਾਹਿਬ ਵਿੱਚ ਸੀ, ਪ੍ਰਧਾਨ ਨਾਲ ਸੀਗਾ?
ਨਾਲ ਸੀਗਾ।
ਜਿਹਨੂੰ ਮਰਜ਼ੀ ਫੋਨ ਕਰਕੇ ਅਸਲ ਤਾਂ ਸਾਰਿਆਂ ਨੂੰ ਸੱਦ ਲਾ ਤੂੰ, ਉਹਨਾਂ ਦੇ ਸਾਹਮਣੇ ਐਗਰੀਮੈਂਟ ਹੋਇਆ ਇੱਥੇ ਆ ਕੇ ਜੇ ਉਹ ਕਹਿ ਦੇਣ ਨਾ ਵੀ ਹਾਂ ਇਹਨੂੰ ਜਾਣ ਦੇ, ਤਾਂ ਤੂੰ ਬੇਸ਼ੱਕ ਮਹੀਨੇ ਦੇ ਵਿੱਚ 30 ਦੇ 30 ਦਿਨ ਮੱਥਾ ਟੇਕੀ ਜਾਈਂ, ਠੀਕ ਹੈ?
ਮੱਥਾ ਤਾਂ ਹੁਣ ਟੇਕਣਾ ਯਾਰ, ਇਹ ਤਾਂ ਯਾਰ ਗਲਤ ਗੱਲ ਹੈ, ਮੈਂ ਮੁੱਲ ਤਾਂ ਨਹੀਂ ਦਿੱਤੀ ਯਾਰ।
ਗਲਤ ਹੈ ਬਰਾੜ ਸਾਹਿਬ।
ਹੈਲੋ, ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ।
ਉਹਰੇ ਘਰ ਲਾ ਕੇ ਮੈਨੂੰ ਫੜਾ।
ਆ ਗੱਲ ਕਰਿਓ ਜੀ।
ਹੈਲੋ ਪ੍ਰਧਾਨ ਜੀ, ਬਰਾੜ ਸਾਹਿਬ ਨੂੰ ਵੀ ਲਿਆਇਓ ਨਾਲ ਤੇ ਸੰਧੂ ਸਾਹਿਬ ਨੂੰ ਵੀ ਲਿਆਇਓ। ਆਪਣੀ ਲਿਖਤ ਹੋਈ ਸੀ ਨਾ ਇਹਦੇ ਨਾਲ, ਬਰਾੜ ਨਾਲ? ਹਾਂ ਬਸ ਆ ਜਾਓ ਤੁਸੀਂ, ਆਪਦੀ ਲਿਖਤ ਤੋਂ ਮੁੱਕਰਦਾ ਬਾਈ, ਮੈਂ ਖੇਤ ਹੀ ਆ। ਆ ਜਾਓ, ਆ ਜਾਓ, ਕੋਈ ਨਹੀਂ ਵੇਟ ਕਰਦੇ, 5 ਮਿੰਟਾਂ 'ਚ ਆ ਜਾਓ। ਐ ਨਹੀਂ ਹੁੰਦੀ ਗੱਲ ਬਾਈ।
ਆ ਗਏ ਜੀ ਪ੍ਰਧਾਨ ਸਾਹਿਬ ਆ ਗਏ।
ਕੋਈ ਨਹੀਂ, ਬਸ ਬਰਾੜ ਸਾਹਿਬ ਆ ਜਾਓ, ਆ ਜਾਓ ਪ੍ਰਧਾਨ ਜੀ।
ਹਾਂ ਵੀ, ਕੀ ਰੌਲਾ ਪਿਆ ਯਾਰ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸੰਧੂ ਸਾਹਿਬ ਆ ਜਾਓ ਇੱਥੇ।
ਕਿਵੇਂ ਦੂਰੋਂ ਦੂਰੀ ਹੋਈ ਜਾਂਦੇ ਹੋ?
ਨਹੀਂ, ਦੂਰੋਂ ਦੂਰੀ ਨਹੀਂ। ਬਰਾੜ ਸਾਹਿਬ ਇੱਕ ਗੱਲ ਦੱਸੋ, ਜਿੱਦੇ ਮੈਂ ਲਿਖਤ ਕੀਤੀ ਹੈ ਠੇਕੇ ਦੀ ਇਹਨਾਂ ਨਾਲ, ਇਹਨੇ ਕਿਹਾ ਵੀ ਮੇਰੇ ਤਾਂ ਘਰੇ 85,000 ਵਾਲੇ ਗੇੜੇ ਮਾਰਦੇ ਆ।
ਹਾਂ, ਆਖਿਆ ਸੀ।
ਤੁਸੀਂ ਵਾਹਣ ਕਿੰਨੇ ਨੂੰ ਦਿੱਤਾ ਬਰਾੜ ਸਾਹਿਬ?
ਮੈਂ ਤਾਂ ਦਿੱਤਾ ਹੈਗਾ 75,000 ਦਾ।
75 ਨੂੰ ਆ ਤੁਹਾਡਾ? ਬਰਾੜ ਸਾਹਿਬ ਤੁਹਾਡਾ ਕੀ ਰੇਟ ਨੂੰ ਹੈ?
ਆਪਣਾ 80 ਨੂੰ।
80 ਨੂੰ ਆ ਨਾ? 80 ਤੋਂ ਬਾਅਦ ਆਪਣੇ ਏਰੀਆ ਸੰਧੂ ਸਾਹਿਬ ਕਿਹਨੇ ਲਿਆ?
ਕਿਸੇ ਨੇ ਨਹੀਂ ਲਿਆ ਗਾ 80।
ਇਹਨੇ ਆਖਿਆ ਵੀ ਮੇਰੇ ਤਾਂ 25 ਦੇ 25 ਕਿੱਲਿਆਂ ਦਾ 85 ਨੂੰ ਬਈ ਘਰੇ ਗੇੜੇ ਮਾਰਦੇ ਆ। ਮੈਂ ਇਹਦੀਆਂ ਮਿੰਨਤਾਂ ਕੀਤੀਆਂ, ਮੈਂ ਕਿਹਾ ਝੋਨੇ 'ਚ ਘਾਟਾ ਪੈ ਗਿਆ, ਮੈਂ ਕਿਹਾ 20-25 ਮਣ ਦਾ ਝਾੜ ਘਟ ਗਿਆ।
ਹਾਂ ਜੀ।
ਇਹਨੇ ਉਹਦੇ ਅੜ ਕੇ ਫਿਰ ਗੱਲ ਕੀ ਹੋਈ ਸੀ ਬਰਾੜ ਸਾਹਿਬ?
ਨਹੀਂ, 5 ਸਾਲ ਵਾਸਤੇ ਵਾਹਣ ਤੇਰਾ ਹੈ।
ਬਰਾੜ ਸਾਹਿਬ ਕੀ ਗੱਲ ਹੋਈ ਸੀ?
ਮੈਂ ਆਉਂਦਾ ਹੀ ਨਹੀਂ।
ਇਹਨੂੰ ਕਿਹਾ ਸੀ ਨਾ?
ਮੈਂ ਉਹਦੇ ਪੈਰ ਨਹੀਂ ਪਾਉਂਦਾ ਯਾਰ। ਵਾਹਣ ਤੇਰਾ ਹੋ ਗਿਆ, 5 ਸਾਲ ਲਿਖ ਹੋ ਗਈ ਪੱਕੀ।
ਹੋ ਗਈ ਸੀ ਨਾ?
ਹਾਂ, 5 ਸਾਲਾਂ ਦੀ।
ਹਾਂ, 5 ਸਾਲਾਂ ਤੇ ਹੁਣ ਦੇਖੋ ਵੀ ਅੱਜ ਇਹ ਆ ਹੁਣ ਨਵੇਂ ਸਿਰੋਂ ਸ਼ੁਰੂ ਹੋਇਆ ਕੰਮ ਤੇ ਆ ਗਲਾਸ ਲੈ ਕੇ ਖੜਾ ਕੱਚੀ ਲੱਸੀ ਵਾਲਾ, ਤੇ ਕਹਿੰਦਾ ਉਹ ਸਾਹਮਣੇ 2 ਕਿੱਲੇ ਗਾਂਹ ਮਟੀ ਤੇ ਜਾ ਕੇ ਆਂਦਾ ਮੈਂ ਉੱਥੇ ਮੱਥਾ, ਮੈਂ ਆਂਦਾ ਮੱਸਿਆ ਦੂਜਾ ਆਪਣਾ 14 ਮੱਸਿਆ ਹਰੇਕ ਆ ਕੇ ਮੱਥਾ ਟੇਕੂ ਆਂਦਾ। ਮੈਂ ਕਿਹਾ ਡੰਡੀਆਂ ਪਾਏਂਗਾ ਯਾਰ ਤੂੰ ਤਾਂ।
ਨੁਕਸਾਨ ਤਾਂ ਨੁਕਸਾਨ ਹੀ ਆ।
ਨੁਕਸਾਨ ਤਾਂ ਨੁਕਸਾਨ ਹੈ ਨਾ। ਹੁਣ ਦੱਸੋ ਮੈਂ ਝੂਠਾ ਜੀ?
ਮੱਥਾ ਤਾਂ ਟੇਕਣਾ ਹੀ ਤੁਸੀਂ ਆ ਦੇਖੋ ਹੁਣ ਬਾਬੇ ਰੁੱਸ ਜਾਣਗੇ ਹਨਾ, ਮੱਥਾ ਤਾਂ ਟੇਕਣਾ ਹੀ ਪੈਣਾ।
ਦੱਸੋ ਬਰਾੜ ਸਾਹਿਬ ਬਾਬਿਆਂ ਦਾ ਕੀ ਕਰੀਏ?
ਰੁੱਸੂਗਾ, ਹੁਣ ਅਸੀਂ ਕੀ ਕਰਗੇ, ਸਾਡਾ ਠੇਕਾ
ਮੱਥਾ ਯਾਰ ਬਾਹਰ ਦੀ ਟੇਕ ਲਾ।
ਬਾਹਰ ਦੀ ਹੁਣ ਫਿਰ ਐ ਹੁਣ ਜਾਣਾ ਤਾਂ ਪੈਣਾ, ਬਾਹਰ ਦੀ ਕਿੱਥੋਂ ਦੀ ਟੇਕ ਲਾਂ ਜੀ, ਖੇਤ ਤਾਂ ਵੜਨਾ ਹੀ ਪਊਗਾ ਜੀ, ਐਂ ਤਾਂ ਨਹੀਂ ਲੋਟ ਹੁੰਦਾ।
ਠੇਕਾ ਥੋੜੋ ਅਸੀਂ ਇੰਨਾ ਦਿੱਤਾ ਤੇ ਫਿਰ
ਜਿਹੜੀ ਗੱਲ ਹੈਗੀ ਹੈਗੀ ਉਹਦੇ ਪਿੱਛੇ ਲੜੋ ਨਾ ਤੁਸੀਂ।
ਫਿਰ ਤੂੰ ਐਂ ਦੀ ਲੰਘੇਗਾ, ਫਿਰ ਐਂ ਦੀ ਲੰਘੇਗਾ।
ਇਹਦਾ ਬਰਾੜ ਸਾਹਿਬ ਜਿੱਧਰ ਦੀ ਸੰਧੂ ਸਾਹਿਬ ਜੀ ਕਰੂ ਉਧਰ ਦੀ ਡੰਡੀਆਂ ਪਾਉਣ ਬਹਿ ਜਾਊਗਾ।
ਬਣਾ ਲੇਗਾ ਤੂੰ, ਅਸੀਂ ਨਹੀਂ ਐ ਲੰਘਣ ਦੇਣਾ ਤੈਨੂੰ।
ਇਹ ਮੁੜ ਕੇ ਗਾਂਹ ਇਹ ਹੁਣ ਇਹਦੇ ਭਰਾ ਦਾ ਵਿਆਹ ਰੱਖੀ ਬੈਠੇ ਆ, ਮੁੜ ਕੇ ਮੱਥਾ ਟਿਕਾਉਣ ਆਉਂਦੇ ਇੱਥੇ ਸਾਰੀ ਜੰਨ ਲੈ ਕੇ ਆਉਣਗੇ, ਫਿਰ ਛੜੀਆਂ ਖੇਡਣਗੇ, ਇਹ 20 ਚੀਜ਼ਾਂ ਕਰਨਗੇ।
ਫਿਰ ਛੱਡੀਆਂ ਵੀ ਖੇਡਣਗੇ।
ਨਹੀਂ ਫਿਰ ਆਉਣਾ ਤਾਂ ਪੈਣਾ ਹੀ ਜੀ, ਇਹ ਤਾਂ ਹੁਣ ਐਂ ਤਾਂ ਨਹੀਂ ਹੁਣ
ਸਾਰਾ ਕੁਝ ਕਰਨਗੇ ਜੀ।
ਭੰਗੜਾ ਵੀ।
ਦੇਖੋ ਜੀ, ਮੈਂ ਲਿਆ ਠੇਕਾ ਲਿਆ ਮੰਨਦਾ ਮੈਂ, ਠੀਕ ਹੈ, ਪਰ ਮੈਂ ਬਾਂਹ ਦੇ ਵਿੱਚ ਐਂ ਤਾਂ ਨਹੀਂ ਕਿਹਾ ਸੀ ਮਟੀਆਂ ਦੇ ਮੱਥਾ ਨਹੀਂ ਟੇਕਣਾ।
ਲਿਖਿਆ ਕੀ ਹੈ? ਮੈਂ ਲਿਆਵਾਂ ਐਗਰੀਮੈਂਟ ਚੁੱਕ ਕੇ?
ਨਹੀਂ, ਮੈਂ ਸਮਝਦਾ, ਲਿਖਿਆ ਤਾਂ ਮੇਰੇ ਸਾਹਮਣੇ ਹੈ, ਮੈਂ ਵੀ ਸਾਈਨ ਕੀਤੇ ਜੀ ਉਹਦੇ।
ਵਿਆਹ ਤੱਕ ਨਾਲ ਮਿੱਧੀ ਜਾਊ।
ਲਿਖਤ ਦੇਖ ਲਓ।
ਫੇਰ
ਇੱਕ ਵਿਆਹ ਦੇ ਵਿੱਚ ਹੀ ਕੰਮ ਹੋ ਜੂ।
ਠੀਕ ਆ, ਘਾਟਾ ਨੂੰ ਅੱਗੇ ਪੈ ਗਿਆ, ਘੱਟ ਝੋਨੇ ਦਾ ਇੱਥੇ ਘਟ ਗਿਆ ਵੀ।
ਨਹੀਂ ਹੁਣ ਫਿਰ ਤੁਸੀਂ ਫੈਸਲਾ ਦੱਸੋ ਫਿਰ ਕਿਵੇਂ ਕਰਨਾ ਹੈ?
ਫੈਸਲਾ ਬਰਾੜ ਸਾਹਿਬ ਇਹੀ ਹੈ ਪ੍ਰਧਾਨ ਜੀ, ਇਹ ਗੱਲ ਹੋਈ ਸੀ ਨਾ ਤੁਹਾਡੇ ਸਾਹਮਣੇ, ਬਰਾੜ ਸਾਹਿਬ ਹੋਈ ਸੀ ਨਾ ਵੀ ਮੈਂ ਪੈਰ ਨਹੀਂ ਪਾਉਂਦਾ 5 ਸਾਲ, ਤੇ ਇਹ ਤਾਂ ਹੁਣ ਮਹੀਨਾ ਨਹੀਂ ਹੋਇਆ ਤੇ ਆ ਗਿਆ ਨਾਲ ਦੀ ਨਾਲ ਕੱਚੀ ਲੱਸੀ ਦਾ ਗਲਾਸ ਲੈ ਕੇ, ਤੇ ਮੈਂ ਤਾਂ ਨਹੀਂ ਬਈ ਲੰਘਣ ਦੇਣਾ।
ਮੈਂ ਪੈਰ
ਤੁਸੀਂ ਦੱਸੋ ਕਿਵੇਂ ਕਰਾਂ?
ਨਹੀਂ, ਫੈਸਲਾ ਤਾਂ ਫਿਰ ਐਂ ਨਹੀਂ ਕਰੋ ਕੋਈ, ਹੁਣ ਮੈਂ ਤਾਂ ਲੰਘਣਾ ਹੀ ਲੰਘਣਾ ਹੀ।
ਫਿਰ ਫੈਸਲਾ ਐਂ ਕਰ ਲਓ।
ਹਾਂਜੀ।
ਸੰਧੂ ਸਾਹਿਬ ਦਾ ਬਾਣ ਵੀ 80,000 ਨੂੰ ਹੈ, ਪ੍ਰਧਾਨ ਜੀ ਦਾ ਬਾਣ ਵੀ 80,000 ਨੂੰ ਹੈ, ਬਰਾੜ ਸਾਹਿਬ ਦਾ ਹੈਗਾ 75,000 ਨੂੰ। ਦੋਨਾਂ ਦਾ ਵਿੱਚ ਵਿਚਾਲਾ ਕਰ ਲਾ, 77,500 ਨੂੰ ਕਰ ਲਾ ਠੇਕਾ, ਤੇ ਬੇਸ਼ੱਕ ਮਹੀਨੇ 'ਚ 30 ਦੇ 30 ਦਿਨ ਆ ਜਾ ਕਰੀ ਅਗਲੇ ਸਾਰੇ 5 ਸਾਲਾਂ ਦਾ।
ਨਾ ਨਾ, ਐ ਥੋੜੀ ਹੁੰਦਾ ਆ। ਇਹ ਕਿੱਥੇ ਲਿਖੇ ਜੀ ਤੁਸੀਂ? ਬਸ ਮੈਨੂੰ ਇੰਨਾ ਹੈ, ਮਿੰਨਤ ਹੈ ਤੁਹਾਨੂੰ, ਹਾਂ ਕੋਈ 1000 1200 ਛੱਡ ਦਿਆ ਕਰੂੰ, ਪਰ ਮੈਂ ਮੱਥਾ ਟੇਕੂੰ।
ਨਹੀਂ, ਫਿਰ ਮੇਰੀ ਵੀ ਮਿਹਨਤ ਹੈ ਵੀ ਜੇ ਅੜ ਕੇ ਤੁਸੀਂ 85,000 ਲਿਆ ਨਾ, ਤਾਂ ਫਿਰ ਮੈਂ ਬਾਈ 5 ਸਾਲ ਮਾਣ ਦਾ ਮਾਲਕ ਮੈਂ ਨਹੀਂ ਬਣਨ ਦੇਣਾ।
ਇਹ ਤਾਂ ਜੀ ਤੁਸੀਂ ਸੰਧੂ ਸਾਹਿਬ ਕੋਈ ਨਾ ਕੋਈ ਮਾੜਾ ਮੋਟਾ ਕਰੋ ਗੱਲ, ਐ ਨਾ ਕਰੋ।
ਪ੍ਰਧਾਨ ਜੀ ਦੱਸੋ।
ਵੇਖੋ, ਮੱਥਾ ਤਾਂ ਟੇਕਣਾ ਪੈਣਾ ਜੀ, ਹੁਣ ਐਗਰੀਮੈਂਟ ਲਿਖਿਆ ਮੈਂ ਮੰਨਦਾ, ਪਰ ਹੁਣ ਆ ਮੱਥਾ ਟੇਕੇ ਬਿਨਾਂ ਤੁਹਾਨੂੰ ਪਤਾ ਜੀ, ਤੁਸੀਂ ਆਪਾਂ ਸਾਰੇ ਹੀ ਟੇਕਦੇ
ਆ। ਕੱਲ ਨੂੰ ਇਹ ਆਖ ਮੇਰਾ ਨੁਕਸਾਨ ਕਰਤਾ, ਐ ਕਰਦਾ, ਥਾਣੇ ਜਾ ਕੇ ਐਗਰੀਮੈਂਟ।
ਮੈਂ ਨੁਕਸਾਨ ਨਹੀਂ ਕਰਦਾ ਜੀ, ਮੈਂ ਸਾਈਡ ਦੀ ਹੋ ਕੇ ਟੱਪ ਜਾ ਕਰੂੰ।
ਕਿਵੇਂ ਲੰਘੇਗਾ ਤੂੰ? ਸਾਈਡ ਤਾਂ ਕਿੱਥੋਂ ਦੀ ਲੰਘੇਗਾ, ਉਹ ਵਿਚਾਲ ਦੀ ਲੰਘਦਾ।
ਮੈਂ ਤਾਂ ਓਰੇ ਵੇਚ ਦੀ ਵੀ ਨਹੀਂ ਟੱਪਣ ਦੇਣਾ ਬਾਈ, ਠੀਕ ਹੈ? ਜਾਂ ਐਂ ਕਰ ਲੈ, ਚੱਲ ਮੈਂ ਵੀ ਤੇਰੀ ਗੱਲ ਮੰਨੀ ਆ, ਬਰਾੜ ਸਾਹਿਬ ਹੋਰੇ ਖੜੇ ਆ, ਕੱਲ ਨੂੰ ਐਗਰੀਮੈਂਟ ਬਦਲ ਲੈਨੇ ਆ, 80,000 ਨੂੰ ਕਰ ਲੈ ਇਹਨਾਂ ਦੇ ਨਾਲ ਰਲਦਾ ਮਿਲਦਾ, ਠੀਕ ਹੈ?
ਨਹੀਂ ਨਹੀਂ, ਐਂ ਤਾਂ ਕਿਵੇਂ ਕਰ ਲਾ, ਕੋਈ 1000 1200 ਹੁੰਦਾ ਘਟਾ ਲੂੰਗਾ ਯਾਰ, 80,000 ਤਾਂ ਨਹੀਂ ਲੋੜ।
ਬਾਈ ਫਿਰ ਆਪਦੀ ਲੱਸੀ ਲੈ ਕੇ ਮੁੜ ਜਾ, ਮੈਂ ਨਹੀਂ ਮੱਥਾ ਟੇਕਣ ਦਿੰਦਾ।
ਮੱਥਾ ਨਹੀਂ ਟੇਕਣ ਦੇਣਾ ਫਿਰ ਉਹਨੇ।
ਤੂੰ 77.5 ਨੂੰ ਛੱਡ, 78 ਨੂੰ ਛੱਡ, 80 ਦਿੱਤਾ ਮੈਂ ਵੀ ਇਹਨਾਂ ਦੇ ਸੰਧੂ ਸਾਹਿਬ ਦੇ ਨਾਲ, ਬਰਾੜ ਸਾਹਿਬ ਦੇ ਪ੍ਰਧਾਨ ਜੀ ਦੇ ਨਾਲ ਰਲਦਾ ਮਿਲਦਾ ਦਿੱਤਾ।
ਮੈਂ ਐਂ ਤਾਂ ਨਹੀਂ, ਫਿਰ ਮੈਂ ਘਰੇ ਰਹਿ ਕਰ ਲੂੰਗਾ ਫਿਰ। ਹੁਣ ਵੇਖ ਲਓ, ਪਾਪ ਪਰ ਤੁਹਾਨੂੰ ਲੱਗਣਾਗਾ। ਹੁਣ ਮੈਂ ਲੱਸੀ ਨਹੀਂ ਪਾਉਣ ਦਿੱਤੀ, ਲੱਸੀ ਨਹੀਂ ਪਾਉਣ ਦਿੱਤੀ ਫਿਰ ਤੁਸੀਂ।
ਉਹ ਤੂੰ ਜਾ ਯਾਰ, ਮੇਰੀ ਲੱਤ ਬਣਾ ਦੇ ਜਿਹੜੀ ਬਣਾਉਣੀ, ਮੈਂ ਤੇ ਇੱਥੋਂ ਕਣਕ ਥੋੜਾ ਮਧਾਉਣੀ ਕੀਤੀ ਆ।
ਨਹੀਂ ਯਾਰ, ਐਂ ਤਾਂ ਨਾ ਕਰੋ।
ਨਹੀਂ ਨਹੀਂ, ਫਿਰ ਬਰਾੜ ਸਾਹਿਬ ਦੇਖ, ਘਰੇ ਗੱਲ ਰਾਜੀ ਰਹਿ ਜਾ ਗੁੱਸੇ, 80,000 ਠੇਕਾ ਕੱਲ ਨੂੰ ਲਿਖ ਲਈ ਨਵੇਂ ਸਿਰੋਂ, ਤੇ ਇੱਥੇ ਬੇਸ਼ੱਕ ਸਾਰਾ ਟੱਬਰ ਆ ਕੇ ਮੱਥਾ ਟੇਕ ਜਾ ਕਰੋ 14 ਮੱਸਿਆ ਤੇ।
ਚਲੋ ਫਿਰ ਮੈਂ ਘਰੇ ਰਹਿ ਕਰਕੇ ਦੱਸੂ।
ਤੇ ਜੇ ਬਾਈ ਤੂੰ ਕਰਨੀ ਇਹ ਗੱਲ ਵੀ ਹਾਂ ਮੇਰਾ 85 ਆ, ਮੇਰਾ 84 ਆ, ਤਾਂ ਬਈ ਮੈਂ ਨਹੀਂ ਵੜਨ ਦੇਣਾ 5 ਸਾਲ, ਠੀਕ ਹੈ?
ਠੀਕ ਹੈ।
ਰਾਜੀ ਰਹਿ ਜਾ ਗੁੱਸੇ।
ਠੀਕ ਹੈ ਜੀ।
ਠੀਕ ਹੈ, ਪੈਸੇ ਤੇਰੇ ਟਾਈਮ ਸਿਰ ਘਰੇ ਪਹੁੰਚਦੇ ਆ ਨਾ?
ਪਹੁੰਚਦੇ ਜੀ।
ਬਸ ਮੇਰਾ ਭਰਾ ਜਾ ਸਕਦਾ ਮੈਂ।
ਰਾਹ ਨਾਲ ਘਰੇ ਰਹਿ, ਰਾਹ ਲੱਗਦੀ ਗੱਲ ਕਰ ਲਓ ਇੱਥੇ। ਇਹ ਤੂੰ ਅਸੀਂ ਵੀ ਲੈ ਹੀ ਅਸੀਂ ਤੂੰ ਲੈ ਲੇਂਗੇ, ਫਿਰ ਕੀ ਹੋ ਜਾਊਗਾ?
ਚਲੋ ਮੰਨਿਆ ਜੀ, ਹੁਣ ਫਿਰ ਮੈਂ ਰਹਿ ਕਰਦਾ ਹਜੇ ਘਰੇ।
ਸਮੱਸਿਆ ਹੁੰਦੀ ਹੈ।
ਬਿਲਕੁਲ, ਮੈਂ ਉਹੀ ਕਹਿ ਰਿਹਾ।
ਘਰੇ ਰਹਿ ਕਰ ਲੈ ਜਾ ਕੇ।
ਮੈਂ ਕਹਿੰਦਾ ਪ੍ਰਧਾਨ ਜੀ,
ਮਸਲਾ ਬੰਦੇ ਸੱਦੇ ਆ, ਕੱਲ ਨੂੰ ਫਿਰ ਰਹਿ ਕੇ ਨਾ ਕਰਦੇ, ਬੁੜੀਆਂ ਨਾ ਮੰਨੀਆਂ ਫਿਰ ਬੰਦਿਆਂ ਦੇ ਮੱਥੇ ਤੂੰ ਲੱਗਣਾ ਹੈ।
ਬਰਾੜ ਸਾਹਿਬ ਉਹਦੇ ਇੰਨੇ ਬੰਦੇ ਉਹਦੇ ਪੰਚਾਇਤ ਦੀ ਨਹੀਂ ਮੰਨੀ ਇਹਨੇ। ਤੁਹਾਡੇ ਮੰਨ ਕੇ ਮੈਨੂੰ ਕਹਿ ਦਿੰਦਾ ਨਾ ਵੀ ਮੈਂ 85 ਦੀ ਥਾਂ 82 ਲੈਣਾ, 83, ਤੇ ਮੈਂ ਸਭ ਕੁਝ ਮੈਨੂੰ ਠੀਕ ਸੀ, ਓਕੇ, ਠੀਕ ਹੈ। ਮੈਂ ਵੀ ਜਾਣ ਕੇ ਮੇਰੀ ਵੀ ਇਹ ਜ਼ਿਆਦਾ ਵੀ ਜੇ ਤੂੰ ਅੜਿਆ ਨਾ ਬਾਈ ਤਾਂ ਮੈਂ ਅੜਿਆ ਨਹੀਂ, ਮੱਥੇ ਟੇਕਣ ਦਾ ਫਰਕ ਨਹੀਂ ਪੈਂਦਾ ਹੁੰਦਾ।
ਪਰ ਹੁਣ ਮੈਨੂੰ ਕਿਹੜਾ ਮਤਲਬ ਲੱਸੀ ਪਾ ਲੈਣ ਦਿਓ, ਅੱਗੇ ਤੋਂ ਮੈਂ ਤੁਹਾਨੂੰ ਘਰੇ ਰਹਿ ਕਰਕੇ ਤੇ ਐਗਰੀਮੈਂਟ ਦੁਬਾਰੇ ਬਣਾ ਦਿੰਦਾ।
ਦੱਸੋ ਬਰਾੜ ਸਾਹਿਬ।
ਨਹੀਂ ਫਿਰ ਟੇਕ ਲੈਣ ਦੋ, ਚਲੋ ਤਾਂ ਗੱਲ ਤਾਂ ਨਿਬੇੜੇ ਤੋਂ ਨਿਬੜੂਗੀ।
ਬਾਈ ਹੁਣ ਮੱਥਾ ਟੇਕ ਲਾ ਅੱਜ।
ਠੀਕ ਹੈ ਕਿ ਨਹੀਂ?
ਠੀਕ ਹੈ, ਮੈਂ ਤੈਨੂੰ ਮੋੜਦਾ ਨਹੀਂਗਾ।
ਹਾਂ, ਜਾਂ ਦੂਜੇ ਟੇਕਣ ਤੋਂ ਪਹਿਲਾਂ ਐਗਰੀਮੈਂਟ
ਕੱਲ ਨੂੰ ਮਹੀਨਾ ਪਿਆ ਅਗਲੀ 14 ਮੱਸਿਆ ਦੇ ਵਿੱਚ, ਕੱਲ ਨੂੰ ਪੰਚਾਇਤ ਸੱਦ ਲਾ, ਪਰਸੋਂ ਆਹੀ ਬੰਦੇ ਆਪਣੇ ਸੱਦ ਲਾ ਸਾਰੇ।
ਠੀਕ ਹੈ ਜੀ।
ਸੱਦ ਕੇ ਮੇਰੇ ਨਾਲ ਫੈਸਲਾ ਕਰ ਲਾ, ਤੇ ਨਹੀਂ ਘਰੇ ਦੱਸ ਦੇ ਵੀ ਬਈ ਮੈਂ 5 ਸਾਲ ਦਾ ਐਗਰੀਮੈਂਟ ਹੋ ਗਿਆ, ਮੈਂ ਮੱਥਾ ਟੇਕਣ ਨਹੀਂ ਵੜਨ ਦੇਣਾ। ਸਿੱਧੀ ਗੱਲ, ਮੈਂ ਹੋਰਾਂ ਨਹੀਂ ਵੱਧਣ ਦੇਣਾ, ਬੂਟਾ ਨਹੀਂ ਵੱਧਣ ਦੇਣਾ ਯਾਰ, ਔਰ ਦਾ ਬਾਲੀ ਵੱਡੀ ਗੱਲ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਰਾੜ ਸਾਹਿਬ, ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ।
ਤੇ ਇਹ ਕਰ ਲੂਗਾ ਫੋਨ ਤੇ ਆਪਾਂ ਬਹਿੰਦੇ ਕੱਲ ਨੂੰ ਜਾ ਪਰਸੋਂ। ਠੀਕ ਹੈ ਪ੍ਰਧਾਨ ਜੀ, ਠੀਕ ਹੈ ਸੰਧੂ ਸਾਹਿਬ, ਠੀਕ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਹਾਂ ਟੇਕ ਲਾ ਭਰਾ, ਮਾਲਕ ਤਾਂ ਤੂੰ ਹੈਗਾ ਹੀ ਹੈ, ਪਰ 5 ਸਾਲ ਮੈਂ ਆ।
ਟੇਕਣਾ ਜੀ ਹੁਣ ਮੱਥਾ ਮੈਂ?
ਜਿਹੜੇ ਹਿਸਾਬ ਨਾਲ ਜੇ ਅੜਿਆ ਰਹੇਗਾ ਫੇਰ ਨਹੀਂ ਮੈਂ ਉਹਨੂੰ ਟੇਕਣਾ।
ਨਹੀਂ ਜੀ ਨਹੀਂ, ਹੁਣ ਫਿਰ ਮੈਂ ਘਰੇ ਰਹਿ ਕਰਕੇ ਜ਼ਰੂਰ ਦੱਸਦਾ।
ਠੀਕ ਹੈ ਭਰਾ, ਧੰਨਵਾਦ।
ਕਿੱਥੇ ਯਾਰ, ਇਹਦਾ ਕੰਮ ਗਲਤ ਹੋ ਗਿਆ ਸ਼ੇਰਾ। ਆਪਾਂ ਸੋਚਿਆ ਕੁਝ ਹੋਰ ਸੀ, ਹੋ ਗਿਆ ਕੁਝ ਹੋਰ। ਆ ਨਾ 85 ਨੂੰ ਸਾਰੇ ਲਈ ਜਾਂਦੇ ਯਾਰ, 80 80 ਨੂੰ ਇਹਨਾਂ ਨੇ ਮੈਨੂੰ ਤਾਂ ਝੂਠ ਬੋਲਤਾ ਕਿ ਸੱਚ ਹੈ ਇਹ ਹੋ ਸਕਦਾ।